ਤੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਹੋਣਾ 골ਡ ਹੀ ਸੀਟ ਲੈਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰਟੀ ਲੈਣੀ ਆ ਤੁਸੀਂ 골ਡ ਚ ਬਣਾ ਸਕਦੇ ਆ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ 골ਡ ਬਣਾ ਤੁਸੀਂ ਰੋਜ਼ 골ਡ ਬਣਾ ਲਓ ਕੋਈ ਕਹੇ ਅਸੀਂ ਬਲੈਕ ਬਣਾਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾਣਾ ਸਿਲਵਰ ਬਣਾ ਲਓ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਹੀ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲੈ ਲਓ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿੰਨੇ 10 ਸਾਲ ਦੀ ਗਾਰੰਟੀ ਸਾਰਿਆਂ ਦੀ ਇਹ ਬਲੈਕ ਐਂਡ ਵਾਈਟ ਕਲਰ ਨਵ ਤੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਤੁਹਾਡੇ ਘਰ ਚ ਛੋਟਾ ਬਾਥਰੂਮ ਆ ਜੇ ਤੁਹਾਡਾ 2 3 ਮੜਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਉਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਬੈਨਟਰੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ 50000 ਦਾ ਸਾਡੇ ਕੋਲ ਸਮਾਨ ਲਓ ਹੋਮ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲਓ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਉਹ ਤੁਹਾਡੇ ਕੋਲ ਫਰਵਰੀ ਦੇ ਚਾਰਜ ਨਹੀਂ ਲੈ ਇੰਗਲੈਂਡ ਚ ਜਾਣਾ ਉਥੇ ਕਿਚਨ ਦੇ ਵਿੱਚ ਲੱਗੇ ਦੇਖਦੇ ਆ ਵੀ ਇਹਦਾ ਬਹੁਤ ਸਾਰੇ ਮਲਟੀ ਆਪਸ਼ਨ ਆਇਆ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ ਬਹੁਤ ਹੀ ਜ਼ਬਰਦਸ ਇੱਜ ਸਾਬਨ ਲੱਗਦਾ ਇੱਥੋਂ ਟੂਟੀ ਨਿਕਲਦੀ ਬਾਹਰ ਇੱਜ ਵੱਡਾ ਸਾਈਜ਼ ਵੀ ਮਿਲ ਜੇਗਾ ਇੱਥੋਂ ਪਾਣੀ ਆਨ-ਆਫ ਹੁੰਦਾ ਦੇਖੋ ਕਿੰਨੀ ਪਿਆਰੀ ਚੀਜ਼ ਆਈ ਇੱਥੋਂ ਛਰਨੇ ਵਾਲਾ ਪਾਣੀ ਆ ਯਾਰੋ ਇੱਥੇ ਗਲਾਸ ਧੋਹ ਸਕਦੇ ਹੋ ਤੁਸੀਂ ਪ੍ਰੈਸ ਕਰਕੇ ਬਹੁਤ ਅੱਛੀ ਕੁਆਲਿਟੀ ਹੈ ਇਹ ਬਲੈਕ ਕਲਰ ਚ ਸਾਊਂਡ ਪ੍ਰੂਫ ਹੈ ਕੋਈ ਭਾਂਡੇ ਦੀ ਆਵਾਜ਼ ਨਹੀਂ ਆਏਗੀ ਤੁਮ ਵੈਨਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਆਈਕੱਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਹੀ ਦੇ ਦਾਂਗੇ 32 ਇੰਚੀ ਫਿਰ ਚ ਛੋਟਾ ਸਾਈਜ਼ ਲੈ ਲਓ 24 ਇੰਚ ਦਾ ਇਹ ਤੁਹਾਨੂੰ ਅਸੀਂ 4500 ਰੁਪਏ ਦੇਵਾਂਗੇ ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ ਇਹਨਾਂ ਦੇ ਆਹ ਦੇਖੋ ਜੀ ਆ ਨਵੀਂ ਸੀਰੀਜ਼ ਅਸੀਂ ਕੱਢੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਜਿਹੜਾ ਮਰਜ਼ੀ ਇਹਨਾਂ 'ਚੋਂ ਪਸੰਦ ਕਰ ਲਓ 8500 ਰੁਪਏ ਦਾ ਵਿਦ ਟੇਬਲ ਟੌਪ ਜਿਹੜਾ ਮਰਜ਼ੀ ਤੇ ਐਨ ਲੈ ਲੋਰੇ ਜੋ ਸਾਡੇ ਕੋਲ ਆ ਵੀ ਬੜੇ ਸੋਹਣੇ ਲੱਗੇ ਆ ਨਾ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਵੀ ਬਲੈਕ ਰੋਜ਼ ਗੋਲਡ ਬਹੁਤ ਤੋਹਫੇ ਆਏ ਤੋਹਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਇਹ ਵੀ ਵਾਟਰਫਾਲ ਗੋਲਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਇਹ ਡਸਟਬਿਨ ਸੈੱਟ ਆ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਆ ਦੇਖੋ ਇਹਨੇ ਸੋਹਣੇ ਸੋਹਣੇ 20 ਆਏ ਆ ਸਾਨੂੰ ਫੋਨ ਕਰੋ WhatsApp ਨੰ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਸਾਨੂੰ ਵਟਸਐਪ ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਇਕਲੀ ਇਕਲੀ ਚੀਜ਼ਾਂ ਨੂੰ ਸਿਲੈਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ ਲਓ ਜੀ ਹੁਣ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਹੁਣ ਤੁਹਾਨੂੰ ਆਪਣੀਆਂ ਲੁੱਟਾਂ ਕਰਾਉਣ ਦੀ ਲੋੜ ਨਹੀਂ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਸ਼ੋਰੂਮ ਗਰਮੀਰ ਟਰੇਡਿੰਗ ਕੰਪਨੀ ਦੇ ਜਿੱਥੇ ਤੁਹਾਡੇ ਘਰਾਂ ਦੇ ਬਾਥਰੂਮ ਤੁਹਾਡੇ ਘਰਾਂ ਦੀਆਂ ਰ ਸ਼ੀਸ਼ੇ ਬਾਹਰ ਚਮਕਾ ਦੇਾਂਗੇ ਇੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ ਵੱਡੇ ਫਾਇਦੇ ਹੋਣੇ ਆ ਲੱਖਾਂ ਰੁਪਏ ਦਾ ਸਮਾਨ ਹਜ਼ਾਰਾਂ ਰੁਪਏ ਦੇਵਾਂਗੇ ਆਫਰਾਂ ਬਹੁਤ ਤਗੜੀਆਂ ਚੱਲ ਰਹੀਆਂ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ ਐਦਾਂ ਦਾ ਹੋਟਲ ਵਾਲਾ ਸਮਾਨ ਤੁਹਾਨੂੰ ਅਸੀਂ ਦਵਾਂਗੇ ਜਿੱਥੇ ਸਿਰਫ 50000 ਰੁਪਏ ਦਾ ਤੁਸੀਂ ਸਮਾਨ ਜੇ ਲੈਨੇ ਹੋ ਤੁਹਾਡੇ ਪੂਰੇ ਪੰਜਾਬ ਚ ਚਾਹੇ ਪਿੰਡ ਸ਼ਹਿਰ ਚ ਹੋਮ ਡਿਲੀਵਰੀ ਤੁਹਾਨੂੰ ਫ੍ਰੀ ਦੇ ਦੇਣੀ ਹੈਗੀ ਆ ਤੁਸੀਂ 40000 ਰੁਪਏ ਦਾ ਸਮਾਨ ਲੈਨੇ ਹੋ ਉਹਦੇ ਵਿੱਚ ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਬਿਲਕੁਲ ਤਿਆਰ ਕਰਕੇ ਦਵਾਂਗੇ ਜਿਹੜਾ ਬਾਥਰੂਮ ਦਾ ਸਮਾਨ ਆ ਜਾਂ ਰਸੋਈ ਦਾ ਸਮਾਨ ਟਾਇਲਾਂ ਲੱਗਣ ਤੋਂ ਬਾਅਦ ਵਾਲੀ ਐਸੈਸਰੀ ਤੁਹਾਨੂੰ ਦੇ ਦੇਣੀ ਹੈਗੀ ਆ ਵੀਡੀਓ ਐਂਡ ਤੱਕ ਦੇਖ ਲਿਓ ਭੱਡੇ ਫਾਇਦੇ ਕਰਕੇ ਭੇਜਾਂਗੇ ਤੁਸੀਂ ਆਉਣਾ ਗਰਮੀਟ ਟਰੇਡਿੰਗ ਕੰਪਨੀ ਪ੍ਰਤਾਪ ਬਾਗ ਜਲੰਧਰ ਪੂਰੀ ਵੀਡੀਓ ਦੇਖੋ ਤੋਂ ਭਾਈ ਜੀ ਲੋਕ ਬੜੇ ਖੁਸ਼ ਆ ਲੋਕ ਬੜੇ ਸੈਟੀਸਫਾਈਡ ਆ ਕਹਿੰਦੇ ਵੀ ਅਸੀਂ ਸਾਰਾ ਪੰਜਾਬ ਘੁੰਮੇ ਦਿੱਲੀ ਤੱਕ ਵੀ ਜਾਏ ਆ ਪਰ ਜੋ ਗਰਮੀਟ ਟਰੇਡਿੰਗ ਕੰਪਨੀ ਸਾਨੂੰ ਸਮਾਨ ਦਿੱਤਾ ਜੋ ਪ੍ਰਾਈਸ ਦਿੱਤਾ ਕੋਸ਼ ਬੜੇ ਹੈ ਗਿਆ ਸੋ ਥੈਂਕ ਯੂ ਤੁਹਾਡਾ ਜਿੰਨੇ ਤੁਸੀਂ ਪ੍ਰੋਮਿਸ ਕਰਦੇ ਹੋ ਜੋ ਤੁਸੀਂ ਲੋਕਾਂ ਨਾਲ ਵਾਦਾ ਕਰਦੇ ਹੋ ਕੱਲਾ ਕੱਲਾ ਬੋਲ ਪਗਾ ਦੇਣੇ ਤੁਸੀਂ ਆਪਣਾ ਬਿਲਕੁਲ ਭਜੀ ਅਸੀਂ ਹੁਣ ਬਹੁਤ ਵੈਰਾਈਟੀ ਲੈ ਕੇ ਆਏ ਆਣ ਵਾਲੇ ਟਾਈਮ 'ਚ ਜਲੰਧਰ ਸ਼ਹਿਰ ਚ ਹੀ ਨੰਬਰ 1 ਮਤਲਬ ਵੈਰਾਈਟੀ ਲੈ ਕੇ ਆਏ ਆ ਤੁਸੀਂ ਦੇਖੋ ਵੈਰਾਈਟੀ ਆਹਦੇ ਕੋਲ ਸਿਲਵਰ ਕਲਰ ਅਵੇਲੇਬਲ ਹੈ ਬਲੈਕ ਕਲਰ ਵੀ ਆਉਂਦਾ ਆਪਣੇ ਕੋ ਜੈਗੂਆਰ ਦਾ ਰੋਜ਼ ਗੋਲਡ 골 ਸਾਰੀ ਰੇਂਜ ਹੈਗੀ ਆਪਣੇ ਕੋ 10 ਸਾਲ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ ਜਿੰਦਾ ਹੁਣ ਸੀਟਾਂ ਦੇ ਲਓ 1 ਪੀ ਸੀਟ ਤੁਹਾਡੇ ਕੋਲ ਸ਼ੁਰੂ ਹੋ ਜਾਂਦੀ ਦੇਖੋ 3500 ਰੁਪਏ ਤੋਂ 10 ਸਾਲ ਦੀ ਗਾਰੰਟੀ ਮਾਰਕੀਟ ਦੇ ਅਨੁਸਾਰ 10000 ਤੋਂ ਘੱਟ ਨਹੀਂ ਮਿਲੇਗੀ। ਇਹ ਆ ਦੇਖੋ ਇਹ ਮਾਡਲ ਸੈਕੰਡ ਮਾਡਲ ਪੈਂਦਾ 4000 ਦਾ। ਇਹ ਤੁਹਾਨੂੰ 8000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ। ਇਹ ਮਿਲਦਾ 4500 ਰੁਪਏ ਦਾ। ਦੇਖੋ ਇਹ ਤਾਂ 9000 ਤੋਂ ਘੱਟ ਨਹੀਂ ਮਿਲੇਗਾ। ਵਾਸ਼ ਵੇਸ਼ਨ ਮਿਲੇਗਾ ਤੁਹਾਨੂੰ 1600 ਰੁਪਏ ਦਾ ਸਕੇਅਰ। ਦੇਖੋ ਕਿੰਨਾ ਸੋਹਣਾ ਮਾਡਲ ਆ। ਉਸ ਤੋਂ ਬਾਅਦ ਜੈਟ ਵਾਲੀ ਸੀਟ ਆ ਜਾਂਦੀ ਦੇਖੋ ਇਨ ਬਿਲਟ ਜੈਟ। 5000 ਰੁਪਏ ਵਿਦ ਜੈਟ ਦੇਖੋ। ਇਹ ਜੈਟ ਦੇ ਨਾਲ ਤੁਹਾਨੂੰ ਮਾਰਕੀਟ 10000 ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ। ਇਹ ਮਾਡਲ ਪਏਗਾ ਤੁ ਇਹ ਵੀ 4500 ਛੋਟਾ ਵਾਸ਼ਬੈਨ ਮਿਲ ਜੇਗਾ ਜੈਗਵਰ ਦੀ ਦੇਖੋ ਟੂਟੀਆਂ ਸਾਰੀਆਂ ਰੇਂਜ ਹੈਗੀਆਂ ਬਰੋਕਰ ਦੀ ਥੋੜੀਆਂ ਸਿਲਵਰ ਰੇਂਜ ਸਾਰੀ ਮਿਲ ਜੇਗੀ ਬਾਲਮਾਉਂਟ ਮਿਲ ਜਾਣਗੇ ਡੁਵਟਰ ਉੱਪਰ ਸ਼ਾਵਰ ਦੇ ਸਾਰੇ ਸਾਈ ਅਵੇਲੇਬਲ ਆ ਬਾਸ ਐਸੈਸਰੀ ਅਵੇਲੇਬਲ ਆ ਵਾਸ਼ਬੈਨ ਸਕੁਅਰ ਦੇਖੋ 1600 ਦੀ ਰੇਂਜ ਚ ਉਤਪਰ ਇਹਨਾਂ ਦੀ ਜੀ ਵੈਕਿਊਮ ਸੀਟ ਦੇਖੋ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਹੀ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲਲੋ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿੰ ਇਹ 블랙 ਐਨਵਾਈਟ ਕਲਰ ਨਵਾਂ ਆ 골ਡਨ ਕਲਰ ਦੇਖੋ ਕਿੰਨਾ ਸੋਹਣਾ ਆ ਨਵਾਂ 골ਡਨ ਦੇ ਨਾਲ ਤੇ ਇਹ ਟੂੜੀਆਂ 골ਡਨ ਲਓ ਸਾਡੇ ਕੋਲ ਦੋਸ 골ਡ ਵੀ ਲੈ ਸਕਦੇ ਹੋ ਦੇਖੋ ਸਾਰੀ ਰੇਂਜ ਅਵੇਲੇਬਲ ਆ ઓਰੀਐਂਟ ਦੀ ਉਡੀ ਦੇਖੋ 850 ਰੁਪਏ ਦੀ 10 ਸਾਲ ਦੀ ਗਾਰੰਟੀ ਆ ਇਹ 650 ਦਾ ਮੰਦਾ ਛੋਟਾ ਮਾਡਲ ਸੋ ਦੇਖੋ ਇਹ ਸਭ ਤੋਂ ਵਧੀਆ ਗੱਲ ਕੀ ਆ ਆ ਦੇਖੋ ਜਿਹੜੇ ਸ਼ੌਕੀਨ ਮੁੰਡੇ ਆ ਨਾ ਜਿਹੜੇ ਸਭ ਤੋਂ ਸ਼ੌਕੀਨ ਕਸਟਮਰ ਆ ਉਹਨਾਂ ਦੀ ਪਸੰਦੀ ਜੀ ਜੈਗੂਅਰ ਵੱਡੇ ਬ੍ਰਾਂਡ ਹੈ ਗਿਆ ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਹੋਣਾ 골ਡ ਹੀ ਸੀਟ ਲੈਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ ਗੋਲਡ ਬਣਾ ਤੁਸੀਂ ਰੋਜ਼ ਗੋਲਡ ਬਣਾ ਲਓ ਕੋਈ ਕਹਿੰਦਾ ਅਸੀਂ ਬਲੈਕ ਬਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾ ਸਿਲਵਰ ਬਣਾ ਲਓ ਦੇਖੋ ਜੀ ਸਾਮਾਨ ਤੁਹਾਨੂੰ ਅਸੀਂ ਦੇਣਾ ਸਾਰਾ 5 ਡਾ ਟੱਚ ਚ ਪਰ ਪੈਸੇ ਤੁਹਾਡੇ ਤੋਂ ਬਹੁਤ ਘੱਟ ਲੈਣੇ ਆ 10 ਜੁਲਾਈ ਤੱਕ ਬਹੁਤ ਵੱਡੀ ਸੇਲ ਲੱਗੀ ਆ ਸਟਾਕ ਸਾਰਾ ਕਲੀਅਰ ਕਰ ਦੇਣਾ ਜਿਹੜਾ ਪਹਿਲਾਂ ਆ ਗਿਆ ਉਹਦੇ ਵੱਡੇ ਫਾਇਦੇ ਕਰਨੇ ਆ ਭਾਈ ਜੀ ਤੁਸੀਂ ਇੱਕ ਆਫਰ ਲਾਈ ਸੀ ਵੀ ਹੋਮ ਡਿਲੀਵਰੀ ਫ੍ਰੀ ਕਿਹਨਾਂ ਨੂੰ ਹੋਮ ਡਿਲੀਵਰੀ ਫ੍ਰੀ ਆ ਭਾਈ ਜੀ ਦੇਖੋ 50000 ਦਾ ਸਾਡੇ ਕੋਲ ਸਾਮਾਨ ਲੋ ਹੋਮ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲਓ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਜੀ ਤੁਹਾਡੇ ਕੋਲ ਡਿਲੀਵਰੀ ਦੇ ਚਾਰਜ ਨਹੀਂ ਲੱਤੇ ਜਾਣਗੇ ਜੇ ਕਿਸੇ ਨੇ ਦੋ ਬਾਥਰੂਮ ਬਣਾਉਣੇ ਇੱਕ ਕਿਚਨ ਤਿਆਰ ਕਰਾਉਣੀ ਉਹਦੀ ਵੀ ਆਫ ਹੈ ਜੀ ਦੋ ਬਾਥਰੂਮ ਇੱਕ ਕਿਚਨ 40 ਹਜ਼ਾਰ ਰੁਪਏ ਤਿਆਰ ਕਰਕੇ ਦਵਾਂਗੇ ਆਪਾਂ ਟਾਈਮ ਤੱਕ ਫਿਟਿੰਗ ਤੁਸੀਂ ਕਰਾਣੀ ਆਪ ਉਹ ਤੋਂ ਬਾਅਦ 40 ਹਜ਼ਾਰ ਤੋਂ ਸਾਰੀ ਟੂਟੀਆਂ ਵਗੈਰਾ ਕਿਚਨ ਸਿੰਕ ਵਾਸ਼ ਵੇਸ਼ਨ 1 ਵੀ ਸੀਟ ਦਵਾਂਗੇ ਨਾਲ ਵਧੀਆ ਦੇਖੋ ਇਹ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਆ ਘਰੋਂ ਸਿਰਫ ਤੁਸੀਂ 40000 ਰੁਪਏ ਲੈ ਕੇ ਆਓ 40000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਬਣਾ ਦੇਾਂਗੇ ਇੱਕ ਕਿਚਨ ਤਿਆਰ ਕਰਾ ਦੇਾਂਗੇ ਟਾਈਲਾਂ ਤੱਕ ਤੁਸੀਂ ਆਪਣਾ ਕੰਮ ਕਰ ਲਓ ਉਦੋਂ ਉੱਪਰ ਦਾ ਜਿਹੜਾ ਸਾਰਾ ਸਮਾਨ ਆਪਾਂ ਤੁਹਾਨੂੰ ਦੇ ਦੇਾਂਗੇ ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਅੱਜਕੱਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਹੀ ਦੇ ਦਾਂਗੇ 32 ਇੰਚੀ ਇਹ ਦੇਖੋ ਛੋਟਾ ਸਾਈਜ਼ ਵੀ ਮਿਲਦਾ ਜਿਹਦੇ ਕੋਲ ਜਗ੍ਹਾ ਘੱਟ ਹੈ 16 ਇੰਚੀ ਇਹ ਵੀ ਮਿਲ ਜੇਗਾ ਫਿਰ ਛੋਟਾ ਸਾਈਜ਼ ਲਲੋ 24 ਇੰਚ ਦਾ ਇਹ ਤੁਹਾਨੂੰ ਅਸੀਂ 45 ਬੈਸਟ ਆਫਰ ਅਸੀਂ ਕੱਢੇ ਹੋਏ ਆ ਆ ਦੇਖੋ ਕਿੰਨੇ ਸੋਹਣੇ ਕਲਰ ਆਏ ਆ ਕਿਸੇ ਨੇ ਟੇਬਲ ਟੌਪ ਦੇ ਨਾਲ ਲੈਣੀ ਹੈ ਅਸੀਂ 11.5 ਹਜ਼ਾਰ ਰੁਪਏ ਵਿਦ ਟੇਬਲ ਟੌਪ 33 ਇੰਚੀ ਸਾਈਜ਼ ਇਸਨੇ ਆ ਦੇਖੋ 16 ਇੰਚੀ ਲੈਣਾ ਵੀ ਅਵੇਲੇਬਲ ਹੈ ਸੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਤੁਹਾਡੇ ਘਰ 'ਚ ਛੋਟਾ ਬਾਥਰੂਮ ਆ ਜੇ ਤੁਹਾਡਾ 2-3 ਮੜਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਉਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੇ ਬੈਨਟਰੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ ਤੁਸੀਂ ਦੇਖੋ ਟੇਬਲ ਟੌਪ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ ਕਲਰ ਦੇ ਨਾਲ ਨਾਲ ਤੁਸੀਂ ਸਾਈਜ਼ ਚੈੱਕ ਕਰ ਲਓ ਜਿੱਦਾਂ ਦਾ ਸਾਈਜ਼ ਚਾਹੀਦਾ ਜਿੱਦਾਂ ਦਾ ਕਲਰ ਚਾਹੀਦਾ ਆ ਵੀ ਦੇਖੋ ਤੁਸੀਂ ਹਣਾ ਰਾਉਂਡ ਚਾਹੀਦਾ ਰਾਉਂਡ ਲੈ ਜਾਓ ਚੌਰਸ ਜਿਹੜਾ ਚੌਰਸ ਲੈ ਜਾਓ 골ਡ ਜਿਹਦਾ 골ਡ ਲੈ ਜਾਓ ਸਿਲਵਰ ਜਿਹੜਾ ਸਿਲਵਰ ਲੈ ਜਾਓ ਵਾਈਟ ਜਿਹਦਾ ਵਾਈਟ ਲੈ ਜਾਓ ਮਲਟੀ ਕਲਰ ਜਿਹਦਾ ਮਲਟੀ ਕਲਰ ਲੈ ਜਾਓ ਅਜਦਾਂ ਤੁਸੀਂ ਡਿਜ਼ਾਈਨ ਲੈਣਾ ਇਦਾਂ ਲੈ ਲਓ ਆ ਵੀ ਦੇਖੋ ਨਾ ਬੜਾ ਸੋਹਣਾ ਤੁਹਾਨੂੰ 5 ਸਟਾਰ ਚੀਜ਼ਾਂ ਆਪਾਂ ਦੇ ਰਹੇ ਹਾਂ ਇੱਧਰ ਵੀ ਤੁਸੀਂ ਚੈੱਕ ਕਰਾ ਦਿਓ ਇਸ ਤੋਂ ਇਲਾਵਾ ਆ ਵੀ ਆ ਦੇਖੋ ਨਾ ਮਹਾਰਾਜਾ ਟੱਚ ਦੇ ਵਿੱਚ ਆ ਵੀ ਬੈਨਟੀਆਂ ਇੱਧਰ ਦੇਖੋ ਵੁੱਡਨ ਚਾਹੀਦੀਆਂ ਤੁਹਾਨੂੰ ਬਲੈਕ ਚਾਹੀਦੀਆਂ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ ਬਿਲਕੁਲ ਆ ਰੱਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਦੇਖੋ ਮੈਟ ਸੀਰੀਜ਼ ਵੀ ਮਿਲ ਜੇਗੀ ਬਲੈਕ ਮੈਟ ਵਾਈਟ ਮੈਟ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਇਦਾਂ ਨਹੀਂ ਡਿਜ਼ਾਈਨ ਨਹੀਂ ਕਿਤੇ ਮਿਲਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਵੈਂਟੀ ਦੇ ਮ ਅ 16 ਇੰਚ ਦੇ ਇਹ ਹੋਰ ਮਾਡਲ ਲਿਆਂਦੇ ਦੇਖੋ ਛੋਟੇ ਸਾਈਜ਼ ਆ ਦੇਖੋ ਕਿੰਨੇ ਸੋਹਣੇ ਸੋਹਣੇ ਸਾਈਜ਼ ਆ ਦੇਖੋ ਇਹ ਜਗ੍ਹਾ ਘੱਟ ਐ ਬਲੈਕ ਵਾਸ਼ਬੈਸ਼ਨਾਂ ਵੀ ਮਿਲ ਜਾਣਗੇ ਸਾਰੇ ਡਿਜ਼ਾਈਨ ਅਵੇਲੇਬਲ ਨੇ ਆਪਣੇ ਕੋ ਆ ਦੇਖੋ ਜੀ ਅੱਜ ਨਵੀਂ ਸੀਰੀਜ਼ ਅਸੀਂ ਕੱਢੀ ਐ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਜਿਹੜਾ ਮਰਜ਼ੀ ਇਹਨਾਂ ਜੋ ਪਸੰਦ ਕਰ ਲੋ 8500 ਰੁਪਏ ਦਾ ਵਿੱਧ ਟੇਬਲ ਟੌਪ ਜਿਹੜਾ ਮਰਜ਼ੀ ਡਿਜ਼ਾਈਨ ਲੈ ਲੋ ਇਹਦੇ ਜੋ ਸਾਡੇ ਕੋ ਵਾਸ਼ਬੈਨ ਦੇਖੋ ਕਿੰਨੇ ਸੋਹਣੇ ਸੋਹਣੇ ਐ 8500 ਰੁਪਏ ਦਵਾਂਗੇ ਵਿੱਧ ਵਾਸ਼ਬੈਸ਼ਨ ਜਿੰਨੇ ਮਰਜ਼ੀ ਸਾਡੇ ਕੋਲ 100 ਸੈੱਟ ਲੈ ਜਾਓ ਇਹ ਤੁਹਾਨੂੰ ਅਸੀਂ 8500 ਦਾ ਦੇ ਰਹੇ ਆ ਬਾਜ਼ਾਰ 'ਚ 16000 17000 ਤੋਂ ਘੱਟ ਕਿਸੇ ਨੇ ਦੇਣਾ ਨਹੀਂ 8500 ਦੇ ਵਿੱਚ ਇਹਦੇ ਨਾਲ ਜਿਹੜਾ ਕਿ ਆ ਵੀ ਆਪਾਂ ਨਾਮ ਦੇਵਾਂਗੇ ਟੇਬਲ ਟੌਪ ਜਿਹੜਾ ਮਰਜ਼ੀ ਰੰਗ ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਹੁਣ ਤੁਸੀਂ ਦੇਖੋ ਕਿਚਨ ਦੇ ਵਿੱਚ ਤੁਸੀਂ ਲਗਾਉਨੇ ਆ ਆ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਆ ਗਏ ਹੈਗੇ ਹਨਾ 골ਡ ਦੇ ਵਿੱਚ ਲੈ ਜਾਓ ਇਹਨੂੰ ਤੁਸੀਂ ਦੇਖੋ ਤੁਹਾਡੇ ਘਰ 'ਚ ਪਤੀਲੇ ਹੋ ਗਏ ਹੋਰ ਗਲਾਸ ਹੋ ਗਏ ਆਪਣੀਆਂ ਉਪਰਾਤਾਂ ਹੋ ਗਈਆਂ ਜੋ ਵੀ ਸਮਾਨ ਤੁਸੀਂ ਕਰਦੇ ਹੋ ਇਹ ਚੋਂ ਕੱਢ ਕੇ ਜਿੰਦਾ ਨਾ ਤੁਹਾਨੂੰ ਚਾਹੀਦਾ ਤੁਸੀਂ ਇਨੂੰ ਖੋਲ ਕੇ ਆਪਣੇ ਵਰਤਨ ਮੰਨ ਸਕਦੇ ਆ। ਬਿਲਕੁਲ। ਦੇਖੋ ਸਾਰੇ ਸਾਡੇ ਕੋਲ ਬ੍ਰਾਂਡਡ ਮਿਲਣਗੇ ਐਡੀਵੇਅਰ ਕੰਪਨੀ ਦੇ 10 ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਿਕਸਰ ਆ ਸ਼ਾਵਰ ਵਾਲੇ ਦੇਖੋ। ਆ ਵੀ ਬੜੇ ਸੋਹਣੇ ਲੱਗੇ ਹਨਾ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਹੀ ਬਲੈਕ, ਰੋਜ਼ ਗੋਲਡ। ਬਿਲਕੁਲ ਤੋਹਫੇ ਆਏ, ਤੋਹਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ, ਵਾਟਰਫਾਲ। ਹਾਂ। ਝਰਨੇਲਾ ਪਾਣੀ ਆਂਦਾ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਇਹ ਵੀ ਵਾਟਰਫਾਲ 골ਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ। ਦੇਖ ਮਤਲਬ ਬੜੇ ਜੈਨੂਨ ਪ੍ਰਾਈਸ ਆ ਹੀ ਰੱਖੇ ਹੋਏ ਦੇਖੋ ਆ ਵੀ ਬਹੁਤ ਸੋਹਣੇ ਆ ਜੀ ਆ ਦੇਖੋ ਪੀਕੋ ਦਾ ਮਾਡਲ ਆਇਆ ਨਵਾਂ ਕਿੰਨੇ ਸੋਹਣੇ ਇਹਦੇ ਨਾਲ ਵੇਸ ਕਪਲਿੰਗ ਸੇਮ ਕਲਰ ਦੀ ਅਵੇਲੇਬਲ ਹੈ ਰੋਜ਼ ਗੋਲ ਨਾਲ ਰੋਜ਼ ਗੋਲ ਲਾਓ ਤੁਸੀਂ ਬਲੈਕ ਨਾਲ ਆ ਦੇਖੋ ਵਾਈਟ ਨਾਲ ਵਾਈਟ ਲਾਓ ਸਾਰੇ ਆਪਣੇ ਆ ਦੇਖੋ ਕਿੰਨੇ ਸੋਹਣੇ ਸੋਹਣੇ ਝਰਨੇ ਵਾਲੇ ਫਿਰ ਆ ਦੇਖੋ ਵਾਸ਼ ਮਸ਼ੀਨ ਦੀ ਵੈਰਾਈਟੀ 1 ਪੀਸ ਵਾਸ਼ ਮਸ਼ੀਨ ਤੁਹਾਨੂੰ ਅਸੀਂ 2500 ਰੁਪਏ ਦਵਾਂਗੇ ਜਿੰਨੇ ਮਰਜ਼ੀ ਪੀਸ ਲੈ ਲਓ ਆ ਵਾਈਟ ਕਲਰ ਪਏਗਾ 3500 ਰੁਪਏ ਦਾ ਆ ਬਲੈਕ ਕਲਰ ਲੈ ਲਓ ਦੇਖੋ ਇਹ ਬੜੇ ਸੋਹਣੇ 2500 ਰੁਪਏ ਦੇ ਹੈ ਤੁਹਾਨੂੰ ਮਾਰਕੀਟ ਚਾਰੇ ਹੱਦ ਘੱਟ ਨਹੀਂ ਮਿਲੇਗਾ ਟੇਬਲ ਟੌਪ ਦੇਖੋ ਜੀ ਡਿਸਪੈਂਸਰ ਆਏ ਸਾਡੇ ਕੋਲ ਨਵੀਂ ਸੀਰੀਜ਼ ਦੇਖੋ ਤੁਸੀਂ ਵੈਨਿਟੀ ਦੇ ਨਾਲ ਰੱਖ ਸਕਦੇ ਹੋ ਪੂਰਾ ਸੈੱਟ ਅਵੇਲੇਬਲ ਹੈ ਬਲੈਕ ਕਲਰ ਦਾ ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਇਹ ਵੈਨਿਟੀ ਦੇ ਨਾਲ ਰੱਖੇ ਜਾਂਦੇ ਆ ਤੁਸੀਂ ਜਿਹੜਾ ਮਰਜ਼ੀ ਸਾਡੇ ਕੋਲ ਇਹ ਡਸਟਬਿਨ ਸੈੱਟ ਹੈ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਹੈ ਦੇਖੋ ਇਹਨੇ ਸੋਹਣੇ ਸੋਹਣੇ ਪੀਸ ਆਏ ਆ ਸੀਟ ਦੇ ਨਾਲ ਇਹ ਤੁਸੀਂ ਬਾਥਰੂਮ ਚ ਪੂਰਾ ਸੈੱਟ ਮੰਨ ਲਗਾ ਸਕਦੇ ਹੋ ਬਹੁਤ ਸੋਹਣੀ ਚੀਜ਼ ਆਈ ਉਸ ਬਾਅਦ ਸਾਡੇ ਕੋਲ ਬਾਥ ਐਸੈਸਰੀ ਦੇ ਸਾਰੀ ਅਵੇਲੇਬਲ ਹੈ ਪੇਪਰ ਹੋਲਡਰ ਲੈ ਲਓ ਆ ਦੇਖੋ ਕਿੰਨੇ ਸੋਹਣੇ ਮਾਡਲ ਹੈ ਡਿਸਪੈਂਸਰ ਦੇ ਮਾਡਲ ਇਹ ਦੇਖੋ ਫਾਰਮਲ ਡਿਸਪੈਂਸਰ ਆਣ ਲਵਾ ਆਹ ਹੈਂਡ ਜੈਟ ਦੀ ਬਹੁਤ ਵੈਰਾਈਟੀ ਸਾਡੇ ਕੋਲ ਆ ਦੇਖੋ ਰੋਜ਼ ਗੋਲ ਕਲਰ ਮਿਲ ਜੇਗਾ ਇਹ ਚ 골ਡਨ ਮਿਲ ਜੇਗਾ ਸਾਰੀ ਸਾਰੀ ਰੇਂਜ ਮਿਲ ਜੇਗੀ ਮਤਲਬ ਸਾਡੇ ਕੋਲ ਸਾਰੇ ਹੀ ਦੇਖੋ ਕਿਲੀਆਂ ਦੇ ਹੈਂਡ ਰੇਅਰ ਸਾਰੇ ਦੇਖੋ ਟੈਲੀਫੋਨ ਸ਼ਾਵਰ ਦੀ ਵੈਰਾਈਟੀ ਕਿੰਨੀ ਅਵੇਲੇਬਲ ਆ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਓਵਰਹੈਡ ਸ਼ਾਵਰ ਓਵਰਹੈਡ ਸ਼ਾਵਰ ਉਹ ਜੀ 750 ਰੁਪਏ ਦੇ ਰਾਂਗੇ ਜਿੰਨੇ ਮਰਜ਼ੀ ਪੀਸ ਲਾਏ ਹੋ 6 ਇੰ ਹੈਂਡ ਸ਼ਾਵਰ 1150 ਸਾਰੀ ਅਲਗ-ਅਲਗ ਰੇਂਜ ਮਿਲ ਜੇਗੀ ਬਾਥ ਐਸੈਸਰੀ ਦੇਖੋ ਕਿੰਨੀ ਵੈਰਾਈਟੀ ਹੈ ਬਲੈਕ ਕਲਰ ਰੋਜ਼ ਗੋਲਡ ਕਲਰ ਹੈ ਗੋਲਡ ਕਲਰ ਟਾਵਲ ਰੈਕ ਆ ਦੇਖੋ ਕਿੰਨੀ ਵੈਰਾਈਟੀ ਸਿਲਵਰ ਚ ਦੇਖੋ ਕਿੰਨੇ ਮਾਡਲ ਆਏ ਨਵੇਂ-ਨਵੇਂ ਸਾਰੇ ਦੇਖੋ ਗਾਰੰਟੀ ਹੈ ਮਤਲਬ ਕੰਪਨੀ ਦੇ ਸਾਰੇ ਡਿਵਰ ਮਿਕਸਚਰ ਆ ਜੀ ਦੇਖੋ ਐਡੀਵਰ ਕੰਪਨੀ 10 ਸਾਲ ਦੀ ਗਾਰੰਟੀ ਇਹਨਾਂ ਦੀ ਦੇਖੋ ਕਿੰਨੇ ਸੋਹਣੇ-ਸੋਹਣੇ ਮਾਡਲ ਆਏ ਆ ਤੁਹਾਨੂੰ ਆ 1600 ਰੁਪਏ ਦਾ ਮਿਲ ਜੇਗਾ ਉਦੋਂ ਬਾਅਦ 1800 ਕੋਈ 2400 ਕੋਈ 3200 ਅਲਗ-ਅਲਗ ਰੇਂਜ ਹੈ ਡਬਲ ਵਾਟਰਫਾਲ ਵੀ ਮਿਲ ਜੇਗਾ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਐ ਚ ਉਹਦੇ ਨਾਲ ਦੇਖੋ ਵਾਸ਼ ਵੇਸ਼ਨ ਦੇ ਆ ਦੇਖੋ 2500 ਰੁਪਏ ਦਾ ਸਿਰਫ ਜਿਹੜਾ ਮਰਜੀ ਕਲਰ ਲੈ ਲਓ ਐ ਚ ਦੇਖੋ ਕਿੰਨੇ ਕਲਰ ਸਾਡੇ ਕੋਲ ਅਵੇਲੇਬਲ ਨੇ ਸਾਰੇ 2500 ਰੁਪਏ ਦੇ ਜਿਹੜਾ ਮਰਜੀ ਲੈ ਜਾਓ ਫਲਾ ਜੀ ਆਫਰ ਸੇਪ 10 12 ਦਿਨ ਦੀ ਆ ਇੱਥੇ ਆਜੋ 50000 ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਆ ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਣੀ ਆ ਉਸ ਦੇ ਨਾਲ ਤੁਹਾਨੂੰ ਆ ਦੇਖੋ ਵਾਟਰ ਫਿਲਟਰ ਆਰਓ ਆਹੇ ਤੁਸੀਂ ਲੈ ਜਾਓ ਗੀ ਜ਼ਰ ਫਰੀ ਇਹਨਾਂ ਦੋਨਾਂ ਚੋਂ ਇੱਕ ਆਈਟਮ ਤੁਹਾਨੂੰ ਬਿਲਕੁਲ ਫਰੀ ਦਿੱਤੀ ਜਾਣੀ ਆ ਇਹ ਆਫਰ ਸਿਰਫ ਦੱਸ ਦਿੰਦੀ ਆ ਛੇਤੀ ਪਹੁੰਚ ਜਾਓ ਸਾਰਾ ਹੀ ਸਟਾਕ ਕਲੀਅਰ ਕਰ ਦੇਣਾ ਕੋਡੀਆਂ ਦੇ ਪਾ ਸਮਾਨ ਤੁਹਾਨੂੰ ਆਪੇ ਦੇ ਦੇਣਾ ਹੈਗਾ ਸੋ ਭਾਈ ਜੀ ਇਹਦਾ ਸਾਰਾ ਕੁਝ ਹੋ ਗਿਆ ਨਾ ਜਿਹੜੇ ਸਾਡੇ ਦਰਸ਼ਕ ਬਾਹਰ ਦੀਆਂ ਕੰਟਰੀਜ਼ ਬੈਠੇ ਤੁਹਾਨੂੰ ਦੇਖ ਰਹੇ ਆ ਕਿਸੇ ਦੀ ਕੋਠੀ ਬਣਦੀ ਕਿਹਦਾ ਘਰ ਬਣ ਰਿਹਾ ਉਹਨਾਂ ਰਿਸ਼ਤੇਦਾਰੀਆਂ ਇੱਥੇ ਨਹੀਂ ਹੈਗੀਆਂ ਜਾਂ ਕੋਈ ਉਹਨਾਂ ਦੀ سپورਟ ਨਹੀਂ ਹੈਗਾ ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ ਤੁਸੀਂ ਕਿੱਦਾਂ ਗਾਈਡ ਕਰਦੇ ਹੋ ਜੇ ਉਹਨਾਂ ਨੇ ਸਮਾਨ ਖਰੀਦਣਾ ਤੇ ਉਹਨਾਂ ਨੂੰ ਕੀ ਕਰਨਾ ਪਊਗਾ ਬਿਲਕੁਲ ਭਾਈ ਜੀ ਦੇਖੋ ਸਾਨੂੰ ਫੋਨ ਕਰੋ WhatsApp ਨੰਬਰ ਤੇ ਕਾਲਿੰਗ ਕਰੋ ਜਿੱਦਾਂ ਮਰਜੀ ਵੀਡੀਓ ਕਾਲ ਤੇ ਅਸੀਂ ਸਿਲੈਕਟ ਕਰਾ ਲਈਦਾ ਸਾਰਿਆਂ ਨੂੰ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਸਾਨੂੰ WhatsApp ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ ਸਿੰਪਲ ਜਿਹਾ ਕੰਮ ਹੈ ਜੀ ਟੁੱਟਣ ਭੱਜਣ ਤੱਕ ਦੀ ਗਾਰੰਟੀ ਲੈਣੀ ਹੈ ਤੁਸੀਂ ਸਾਡੀ ਗਾਰੰਟੀ ਹੈ ਜੀ ਉੱਥੇ ਤੱਕ ਉਤਪਾਦ ਨੰਬਰ ਦੀ ਜ਼ਿੰਮੇਵਾਰੀ ਅਸੀਂ ਘਰ ਤੱਕ ਗਾਰੰਟੀ ਦੇਵਾਂਗੇ। ਦੇਖੋ ਜੀ ਸਭ ਤੋਂ ਵੱਡਾ ਫਾਇਦਾ ਸਾਡਾ ਹੋ ਰਿਹਾ। ਤੁਸੀਂ ਘਰ ਬੈਠੇ ਬਰਲੀ ਕਿਸੇ ਕੰਟਰੀ ਜਾਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਹੁਣ ਭੂਆ, ਫੁੱਫੜ, ਚਾਚੇ, ਭਤੀਜੇ, ਭਾਣਜੀ, ਭਾਣ ਭਤੀਜੀ ਦੀ ਮਿਹਨਤ ਕਰਨ ਦੀ ਲੋੜ ਨਹੀਂ। ਵੀ ਜਾਓ ਦੁਕਾਨ ਤੇ ਜੀ ਕਰੋ ਜੀ ਕੋਈ ਕੁੰਡੀ ਲਾਉਂਦਾ ਕੋਈ ਨਹੀਂ ਲਾਉਂਦਾ ਹੁਣ ਟੈਂਟਾ ਹੀ ਖਤਮ ਕਰਤਾ। ਤੁਸੀਂ ਸਿੱਧਾ ਦੁਕਾਨਦਾਰ ਦੇ ਓਨਰ ਨਾਲ ਗੱਲ ਕਰ ਸਕਦੇ ਆ। ਆਪਣਾ ਜਿਹੜਾ ਸਮਾਨ ਆ ਤੁਸੀਂ ਉਹਦਾ ਇਹਦਾ ਐਸਟੀਮੇਟ ਤੁਸੀਂ ਮੰਗਾ ਸਕਦੇ ਆ। ਐਸਟੀਮੇਟ ਮੰਗਾਉਣ ਤੋਂ ਬਾਅਦ ਤੁਹਾਡੇ ਘਰ ਸਮਾਨ ਪਹੁੰਚਾਇਆ ਜਾਣਾ ਆ। ਸਮਾਨ ਟੁੱਟਣ ਤੱਕ ਦੀ ਘਰ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ ਤੁਸੀਂ ਆਨਲਾਈਨ ਇਹਨਾਂ ਨੂੰ ਪੇਮੈਂਟ ਕਰ ਦਿਓ ਸਾਰਾ ਸਮਾਨ ਤੁਹਾਡੇ ਘਰ ਪਹੁੰਚਾ ਦੇਣਾ 50000 ਦੀ ਸ਼ਾਪਿੰਗ ਜੇ ਕਰ ਲੂਗੇ ਤਾਂ ਤੁਹਾਨੂੰ ਗੱਡੀ ਦਾ ਖਰਚਾ ਵੀ ਨਹੀਂ ਦੇਣਾ ਪੈਣਾ ਉਹ ਵੀ ਬਿਲਕੁਲ ਫ੍ਰੀ ਇਹ ਖਰਚਾ ਇਹਨਾਂ ਦੀ ਕੰਪਨੀ ਦਵੇਗੀ ਦੇਖੋ ਜੀ ਜਿੱਦਾਂ LED ਮਿਰਰ ਆਏ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਦੇਖੋ ਇਹ ਚ ਤਿੰਨ ਲਾਈਟਾਂ ਚੱਲਦੀਆਂ ਆ ਓਵਲ ਸੀਰੀਜ਼ ਮਿਲ ਜੇਗੀ ਤੁਹਾਨੂੰ 2800 ਰੁਪਏ ਦਾ ਦੇਵਾਂਗੇ 24 30 ਸਾਈ ਵੱਡਾ ਸਾਈ ਵਧੀਆ ਕੰਪਨੀ ਦੇ ਦੇਖੋ ਸਕੇਅਰ ਮਾਡਲ ਮਿਲ ਜੇਗਾ ਇਹ ਸ ਰਾਉਂਡ ਮਿਲ ਜੇਗਾ ਛੋਟਾ ਸਾਈ ਲੈ ਲਓ 1500 ਰੁਪਏ ਦਾ ਫਿਰ ਆਫਰ ਲੱਗੀ ਹੋਈ ਹੈ ਜੀ 10 ਦਿਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਸਾਰੇ 3 ਕਲਰ ਜਲਦੀ ਇਹ ਚ ਇਹ ਚ ਵੱਡਾ ਸਾਈ ਮਿਲ ਜੇਗਾ 24 30 ਉਹ ਵੀ ਸਾਡੇ ਕੋਲ ਅਵੇਲੇਬਲ ਆ ਚਲੋ ਜੀ ਤੁਸੀਂ ਛੇਤੀ ਛੇਤੀ ਆ ਜਾਓ ਬਹੁਤ ਸੋਹਣਾ ਲੈਗਜ਼ੀ ਸਮਾਨ ਤਾਂ ਹੁਣ ਦਿਖਾਤਾ ਤੁਸੀਂ ਖੁਸ਼ ਹੋਣਿਆ ਸਾਡੇ ਕੋਲ ਖਾਸ ਤੌਰ ਤੇ ਪੰਜਾਬ ਸਾਰਾ ਆ ਰਿਹਾ ਆ ਹਰਿਆਣਾ ਆ ਰਿਹਾ ਆ ਰਾਜਸਥਾਨ ਖਾਸ ਤੌਰ ਤੇ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਇੱਥੋਂ ਲੋਕ ਬਹੁਤ ਦੂਰੋਂ ਦੂਰ ਆ ਰਿਹਾ ਕਿਉਂਕਿ ਉੱਥੇ ਬਹੁਤ ਜਣਾ ਲੁੱਟਿਆ ਜਿਹੜਾ ਅ ਬਾਜ਼ਾਰ 'ਚ ਤੁਸੀਂ ਬਾਹਰ ਨਹੀਂ ਸਟੇਟਾਂ ਜਾ ਕੇ 2 ਲੱਖ ਰੁਪਏ ਦਾ ਲੈਣੇ ਹੋ ਕਿਉਂਕਿ ਸਾਡੇ ਕੋਲ ਵੈਰਾਈਟੀ ਬੜੀ ਟੌਪ ਦੀ ਹੈਗੀ ਆ ਪੰਜਾਬ ਦੇ ਲੋਕਾਂ ਦਾ ਵੈਸੇ ਸਹੂਲਤ ਦੇਦੀ ਆ ਸਿਰਫ 50000 ਰੁਪਏ ਦਾ ਸਾਮਾਨ ਖਰੀਦ ਲਓ ਪਿੰਡ ਜਿਹੜਾ ਮਰਜੀ ਸ਼ਹਿਰ ਤੁਹਾਡਾ ਜਿਹੜਾ ਮਰਜੀ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਦੀ ਆ ਸਾਮਾਨ ਟੁੱਟਣ ਭੱਜਣ ਤੱਕ ਦੀ ਗਾਰੰਟੀ ਵੀ ਤੁਹਾਨੂੰ ਦੇਤੀ ਆ ਇਸ ਤੋਂ ਇਲਾਵਾ ਤੁਸੀਂ 40000 ਰੁਪਏ ਲੈ ਕੇ ਆਉਣਾ ਤੁਹਾਡੇ ਘਰ ਦੇ ਦੋ ਬਾਥਰੂਮ ਤੇ ਇੱਕ ਰਸੋਈ ਉਹ ਵੀ ਬਿਲਕੁਲ ਤਿਆਰ ਕਰ ਦਿਆਂਗੇ ਉਹ ਟਾਈਲਾਂ ਤੋਂ ਬਾਅਦ ਵਾਲਾ ਸਾਮਾਨ ਅਸੀਂ ਤੁਹਾਨੂੰ ਦੇ ਦੇਵਾਂਗੇ ਸੋ ਛੇਤੀ ਆਜੋ ਕੋਈ ਜਾਣਕਾਰੀ ਲੈਣੀ ਆ ਕੋਈ ਮਨ ਚ ਸਵਾਲ ਹੈਗਾ ਆ ਨੰਬਰ ਸਕਰੀਨ ਤੇ ਆ ਤੇ ਇੱਥੇ ਤੁਸੀਂ ਫੋਨ ਕਰ ਸਕਦੇ ਆ ਤੇ ਆਪਣੇ ਜਿਹੜੀ ਕੋਈ ਵੀ ਸਵਾਲ ਹੋਵੇ ਜਵਾਬ ਤੁਸੀਂ ਲੈ ਸਕਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤਗੜ ਸਾਹਾਂ ਟੀਵੀ ਜਲੰਧ